ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਨੂੰ ਹੁਣ ਇੱਕ ਬੇਹੱਦ ਵੱਡਾ ਫੰਡ ਜਾਰੀ ਕਰ ਦਿੱਤਾ ਹੈ। ਕੇਂਦਰ ਸਰਕਾਰ ਨੇ ਪੰਜਾਬ ਨੂੰ ਫੰਡ ਜਾਰੀ ਕਰਦੇ ਹੋਏ ਇੱਕ ਵੱਡੀ ਰਾਹਤ ਦੇ ਦਿੱਤੀ ਹੈ, ਜਿੱਥੇ ਕਿ ਹੁਣ ਜਿਹਦੇ ਪੰਜਾਬ ਦੇ ਵਿੱਚ ਮਿਡ ਡੇ ਮੀਲ ਨੂੰ ਲੈ ਕੇ ਫੰਡ ਜਾਰੀ ਹੋ ਗਿਆ, ਹੁਣ ਛੱਬੀ ਪੁਆਇੰਟ ਸਤਵੰਜਾ ਕਰੋੜ ਰੁਪਏ ਦਾ ਫੰਡ ਜਾਰੀ ਕਰ ਦਿੱਤਾ ਗਿਆ, ਜਿਸ ਦੇ ਨਾਲ ਬਹੁਤ ਵੱਡੇ ਪੱਧਰ ਦਾ ਲਾਭ ਜਿਹੜਾ ਲੋਕਾਂ ਨੂੰ ਮਿਲੇਗਾ। ਯਾਨੀ ਕਿ ਹੁਣ ਉਹ ਸਰਕਾਰੀ ਸਕੂਲ ਜਿਨ੍ਹਾਂ ਤੇ ਉੱਤੇ ਫੰਡ ਜ਼ਰੂਰੀ ਸੀਗਾ, ਜਿਨ੍ਹਾਂ ਦਾ ਜਿਹੜਾ ਸਮਾਨ ਬਹੁਤ ਭਾਂਡੇ ਜਿਹੜੇ ਨੇ ਜਾਂ ਹੋਰ ਚੀਜ਼ਾਂ ਉਹ ਪੁਰਾਣੀਆਂ ਹੋ ਗਈਆਂ ਨੇ, ਮਿਡ ਡੇ ਮੀਲ ਦੀਆਂ ਜਿਹੜੀਆਂ ਕੁੱਕ ਨੇ ਉਹਨਾਂ ਲਈ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਲੋੜੀਂਦੀਆਂ ਹੁੰਦੀਆਂ ਨੇ, ਤਾਂ ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਬਹੁਤ ਵੱਡੇ ਪੱਧਰ ਦਾ ਉੱਤੇ ਬਦਲਾਅ ਕਰਨ ਦੇ ਲਈ ਇਹ ਕਰੋੜਾਂ ਦਾ ਫੰਡ ਜਾਰੀ ਕਰ ਦਿੱਤਾ ਹੈ। ਕਰੋੜਾਂ ਕਰੋੜਾਂ ਦਾ ਜਿਹੜਾ ਫੰਡ ਆ, ਇਹ ਬਹੁਤ ਜ਼ਿਆਦਾ ਲਾਭਕਾਰੀ ਜਿਹੜਾ ਵਾ ਹੁਣ ਪੰਜਾਬ ਦੇ ਸਕੂਲਾਂ ਦੇ ਲਈ ਸਾਬਤ ਹੋਵੇਗਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਕਈ ਸਕੂਲਾਂ ਦੇ ਜਿਹੜੇ ਪੰਜਾਬ ਸਰਕਾਰ ਨੇ ਦੌਰਾ ਕੀਤਾ ਸੀ, ਕਈਆਂ ਦੇ ਭਾਂਡੇ ਖਰਾਬ ਹੋਏ ਨੇ, ਉਪਕਰਨ ਜਿਹੜੇ ਨੇ, ਯਾਨੀ ਕਿ ਜਿਹੜੀਆਂ ਚੀਜ਼ਾਂ ਨੇ ਉਹ ਵਰਤੋਂ ਚ ਆਉਂਦੀਆਂ ਨੇ, ਤਾਂ ਉਹਨਾਂ ਨੂੰ ਚੇਂਜ ਕਰਨਾ, ਬਦਲਣਾ ਜ਼ਰੂਰੀ ਹੋ ਗਿਆ ਸੀ, ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਨੇ ਛੱਬੀ ਪੁਆਇੰਟ ਸਤਵੰਜਾ ਕਰੋੜ ਰੁਪਏ ਜਿਹੜੇ ਨੇ ਉਹ ਦੇ ਦਿੱਤੇ ਨੇ। ਤਾਂ ਕੁਝ ਅਜਿਹੇ ਸਕੂਲ ਜਿਨ੍ਹਾਂ ਦੇ ਵਿੱਚ ਨਵੇਂ ਉਪਕਰਨ ਲੈਣ ਦੀ ਲੋੜ ਹੈ ਜਾਂ ਕੁਝ ਅਜਿਹੇ ਸਕੂਲ ਜਿਨ੍ਹਾਂ ਨੂੰ ਜਿਹੜੇ ਕੁੱਕ ਰੱਖਣ ਦੀ ਲੋੜ ਹੈ, ਤਾਂ ਬੱਚਿਆਂ ਨੂੰ ਮਿਡ ਡੇ ਮੀਲ ਸਹੀ ਤਰੀਕੇ ਦੇ ਨਾਲ ਸਮੇਂ ਸਿਰ ਔਰ ਸਾਫ਼ ਸੁਥਰਾ ਮਿਲੇ, ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਕੇਂਦਰ ਨੇ ਫੰਡ ਜਾਰੀ ਕਰ ਦਿੱਤਾ। ਤਾਂ ਇਸੇ ਹੀ ਚੱਲਦੇ ਪੰਜਾਬ ਸਰਕਾਰ ਦੇ ਵੱਲੋਂ ਇਸ ਫੰਡ ਦੀ ਸਮੇਂ-ਸਮੇਂ ਸਿਰ ਵਰਤੋਂ ਕੀਤੀ ਜਾਵੇਗੀ। ਕਈ ਸਕੂਲਾਂ ਦੇ ਵਿੱਚ ਬਾਲਟੀਆਂ, ਬੱਚਿਆਂ ਦੇ ਲਈ ਭਾਂਡੇ ਨਵੇਂ ਸਿਰ ਸੇ, ਹੋਰ ਕਿਹੜੀਆਂ ਚੀਜ਼ਾਂ ਨੇ ਜਿਹੜਾ ਕਿ ਰਾਸ਼ਨ ਜਿਹੜਾ ਨਵਾਂ ਕਈ ਵਾਰ ਆਉਣਾ ਹੁੰਦਾ ਜਾਂ ਕੋਈ ਚੀਜ਼ਾਂ ਖਰਾਬ ਹੁੰਦੀਆਂ, ਉਹਨਾਂ ਨੂੰ ਨਵਾਂ ਲਿਆਉਣਾ ਪੈਂਦਾ, ਤਾਂ ਇਸ ਦੇ ਲਈ ਫੰਡ ਦੀ ਵਰਤੋਂ ਕੀਤੀ ਜਾਵੇਗੀ। ਤੇ ਪੰਜਾਬ ਦੇ ਜਿਹੜੇ ਬਹੁਤ ਸਾਰੇ ਸਕੂਲ ਨੇ ਉਹਨਾਂ ਦੇ ਵਿੱਚ ਫੰਡ ਜਾਰੀ ਹੋ ਗਿਆ। ਤੇ ਦੱਸ ਦਈਏ ਕਿ ਇਸੇ ਤਰੀਕੇ ਨਾਲ ਫਰੀਦਕੋਟ, ਮਾਨਸਾ, ਬਠਿੰਡਾ, ਫਾਜ਼ਿਲਕਾ ਜਾਂ ਹੋਰਾਂ ਥਾਵਾਂ ਦੇ ਲਈ ਇਹ ਫੰਡ ਜਾਰੀ ਹੋਇਆ। ਸ੍ਰੀ ਮੁਕਤਸਰ ਸਾਹਿਬ ਲਈ ਫੰਡ ਜਾਰੀ ਕਰਕੇ ਕੇਂਦਰ ਸਰਕਾਰ ਨੇ ਇੱਕ ਬੇਹੱਦ ਵੱਡੀ ਰਾਹਤ ਦੇ ਦਿੱਤੀ ਹੈ। ਤੇ ਦੂਸਰੇ ਪਾਸੇ ਕੇਂਦਰ ਦੇ ਵੱਲੋਂ ਬਹੁਤ ਸਾਰੇ ਫੰਡ ਪਹਿਲਾਂ ਵੀ ਜਾਰੀ ਕੀਤੇ ਗਏ ਨੇ ਔਰ ਕੇਂਦਰ ਸਰਕਾਰ ਨੇ ਹੁਣ ਬੱਚਿਆਂ ਦੇ ਮਿਡ ਡੇ ਮੀਲ, ਯਾਨੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਮਿਲਣ ਵਾਲੇ ਭੋਜਨ ਨੂੰ ਲੈ ਕੇ ਹੁਣ ਬੇਹੱਦ ਵੱਡੇ ਪੱਧਰ ਦਾ ਉਪਰਾਲਾ ਕਰ ਦਿੱਤਾ ਹੈ। ਤੇ ਉਸ ਤੋਂ ਬਾਅਦ ਹੁਣ ਕੇਂਦਰ ਦੇ ਵੱਲੋਂ ਪੰਜਾਬ ਦੇ ਵਿੱਚ ਸਕੂਲਾਂ ਨੂੰ ਲੈ ਕੇ, ਨਵੇਂ ਉਪਕਰਨਾਂ ਨੂੰ ਲੈ ਕੇ ਬਹੁਤ ਵੱਡੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਰੱਖ ਦਿੱਤੀਆਂ ਨੇ ਤੇ ਬਦਲਾਅ ਕੀਤੇ ਨੇ ਕਿ ਬੱਚਿਆਂ ਨੂੰ ਕਿਸੇ ਵੀ ਚੀਜ਼ ਦੀ ਦਿੱਕਤ ਨਾ ਆਵੇ, ਤਾਂ ਬੱਚੇ ਜਿਹੜੇ ਨੇ ਉਹ ਸਾਫ਼ ਸੁਥਰਾ ਭੋਜਨ ਖਾਣ, ਉਹਨਾਂ ਨੂੰ ਸਮੇਂ ਸਿਰ ਭੋਜਨ ਮਿਲੇ, ਕੁੱਕ ਜਿਹੜੇ ਨੇ ਉਹ ਸਾਫ਼ ਸੁਥਰੇ ਢੰਗ ਨਾਲ ਭੋਜਨ ਬਣਾਉਣ, ਤਾਂ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹਨਾਂ ਦੇ ਲਈ ਫੰਡ ਜਾਰੀ ਕਰ ਦਿੱਤੇ ਨੇ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਵਿੱਚ ਫ੍ਰੀ ਮਿਡ ਡੇ ਮੀਲ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ ਔਰ ਫੰਡ ਜਿਹੜਾ ਜਾਰੀ ਕੀਤਾ ਜਾਂਦਾ ਹੈ, ਤੇ ਇਸ ਨੂੰ ਹੀ ਦੇਖਦੇ ਹੋਏ ਵੱਡੇ ਪੱਧਰ ਦੀ ਰਾਹਤ ਜਿਹੜੀ ਆ ਬੱਚਿਆਂ ਨੂੰ ਦੇਣ ਦੇ ਲਈ ਸਰਕਾਰ ਨੇ ਹੁਣ ਕਰੋੜਾਂ ਦਾ ਫੰਡ ਜਾਰੀ ਕਰ ਦਿੱਤਾ ਹੈ। ਕਰੋੜਾਂ ਦਾ ਫੰਡ ਲੋਕਾਂ ਦੇ ਲਈ, ਬੱਚਿਆਂ ਦੇ ਲਈ ਵਰਦਾਨ ਸਾਬਤ ਹੋਵੇਗਾ। ਸਕੂਲਾਂ ਦੇ ਵਿੱਚ ਸਾਫ਼ ਸੁਥਰਾ ਭੋਜਨ ਹੁਣ ਬੱਚਿਆਂ ਨੂੰ ਦੇਣ ਦੇ ਲਈ ਕੇਂਦਰ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ।